ਇੱਥੇ ਜਿਹੜਾ ਗਰਾਊਂਡ ਬਣਨਾ, ਸਕੂਲ ਵੀ ਨਾਲ ਆ, ਬੱਚੇ ਵੀ ਇੱਥੇ ਖੇ- ਖੇਡਣਗੇ, ਪਿੰਡ ਦੇ ਸਾਰੇ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਸਾਰੇ ਇੱਥੇ ਘੁੰਮਣ ਵਾਸਤੇ ਉਹਨਾਂ ਦੇ ਗਰਾਊਂਡ ਵਧੀਆ ਬਣ ਰਿਹਾ ਤੇ ਤਾਂ ਹੀ ਆਪਾਂ ਜਿਹੜਾ ਬੱਚਿਆਂ ਨੂੰ ਨਸ਼ਾ ਤੋਂ ਦੂਰ ਕਰ ਸਕਦੇ ਹਾਂ ਜੇ ਗਰਾਊਂਡਾਂ ਨਾਲ ਜੋੜਾਂਗੇ। ਮੈਂ ਇੱਕ ਵਾਰ ਫੇਰ ਤੁਹਾਡੇ ਘਵੱਦੀ ਨੂੰ ਵਾਸੀਆਂ ਨੂੰ ਸਾਰਿਆਂ ਨੂੰ ਵਧਾਈਆਂ ਦਿੰਦਾ ਵੀ ਕੋਲੇ ਖੜ ਕੇ ਕੰਮ ਕਰਵਾਇਓ। ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਬਹੁਤ ਬਹੁਤ ਧੰਨਵਾਦ।
ਇੱਥੇ ਹੋਰ ਕੀ ਕੀ ਲੋਕਾਂ ਦੇ ਜਿਹੜੇ ਜੋ ਨੌਜਵਾਨਾਂ ਵਾਸਤੇ ਨਸ਼ਿਆਂ ਤੋਂ ਦੂਰ ਰਹਿਣ ਤੇ ਕਿਹੜੀ ਕਿਹੜੀ ਚੀਜ਼ਾਂ ਇੱਥੇ ਗਰਾਊਂਡ 'ਚ ਲੱਗਣਗੀਆਂ ਜੀ?
ਇਸ ਤੋਂ ਇਲਾਵਾ
ਦੇਖੋ ਜੀ, ਜੇ ਇਹਨਾਂ ਨੂੰ ਜਿਮ ਦੀ ਲੋੜ ਆ ਤਾਂ ਮੈਨੂੰ ਦੱਸ ਦਿਓ, ਆਪਾਂ ਜਿਮ ਵੀ ਇਹਨਾਂ ਨੂੰ ਦੇ ਦਿਆਂਗੇ। ਗਰਾਊਂਡ ਦੇ ਵਿੱਚ ਇੱਥੇ ਇਹਨਾਂ ਦਾ ਇੰਨਾ ਵਧੀਆ ਟਰੈਕ ਬਣਨਾ ਮਿਲੇ ਦੀ ਬੱਚਿਆਂ ਨੂੰ ਖੇਡਣ ਵਾਸਤੇ ਬਹੁਤ ਵਧੀਆ ਬਣ ਜਾਣਾ। ਜੇ ਭੱਜਣ ਵਾਸਤੇ ਸਾਰਾ ਦੇਖੋ ਉਧਰ ਹਾਕੀ ਦਾ, ਫੁੱਟਬਾਲ ਦਾ ਗਰਾਊਂਡ, ਸਾਰੇ ਇੱਥੇ ਗਰਾਊਂਡ ਬਣ ਜਾਣੇ ਨੇ। ਜਾਣੀ ਮੈਨੂੰ ਨਹੀਂ ਲੱਗਦਾ, ਇਹਨਾਂ ਦੇ ਪਹਿਲਾਂ ਵੀ ਬਹੁਤ ਵਧੀਆ ਗਰਾਊਂਡ ਬਣੇ ਹੋਏ ਨੇ। ਇਹ ਵਧਾਈ ਦੇ ਪਾਤਰ ਨੇ ਘਵੱਦੀ ਵਾਲੇ। Thank you ਜੀ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪਿੰਡਾਂ ਦਾ ਅੱਜ ਜਾਏ?
ਅੱਜ ਤਾਂ ਇਹੀ ਸੀ, ਇੱਕ ਸ਼ੰਕਰ ਜਾਣਾ ਆਪਾਂ ਨੇ ਹੁਣ।
ਜੀ, ਠੀਕ ਹੈ।
ਸ਼ੰਕਰ ਵੀ ਉੱਥੇ ਗਰਾਊਂਡ ਦਾ ਹੀ, ਅ, ਉਦਘਾਟਨ ਕਰਨਾ, ਉਸ ਤੋਂ ਬਾਅਦ ਅਸੀਂ ਜਾਣਾ ਫਿਰ ਤਰਨ ਤਾਰਨ।
ਆਪਾਂ ਨਾ ਫੋਟੋ ਖਿੱਚਣੀ ਐਮਐਲਏ ਸਾਹਿਬ ਨੂੰ ਇੱਕ ਜਾਣਾ ਇੱਕ ਸਰਕਾਰ ਦਾ ਵੱਡਾ ਧੰਨਵਾਦ, ਜਿਨ੍ਹਾਂ ਨੇ ਤਕਰੀਬਨ ਇਕਤਾਲੀ ਲੱਖ ਰੁਪਈਆ ਇਹ ਗਰਾਊਂਡ ਦੇ ਵਾਸਤੇ ਅੱਜ ਬੋਲੇ ਨੇ ਤੇ ਉਹ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਵਿੱਚ ਗਰਾਊਂਡ ਦਾ ਕੰਮ ਸ਼ੁਰੂ ਹੋ ਜਾਊਗਾ, ਜਿੱਥੇ ਹਾਕੀ, ਕਬੱਡੀ, ਫੁੱਟਬਾਲ ਤੇ ਹੋਰ ਕਈ ਚੀਜ਼ਾਂ ਨੇ, ਟਰੈਕ ਨੇ ਜਿਹੜੇ ਇੱਥੇ ਬਣ ਜਾ ਰਹੇ ਨੇ।
ਧੰਨਵਾਦ।
ਸੋ ਐਮਐਲਏ ਸਾਹਿਬ ਦਾ ਤੇ ਸਰਕਾਰ ਦਾ ਵੱਡਾ ਧੰਨਵਾਦ।
ਜਗ੍ਹਾ ਦੀ ਗੱਲ ਕਰ ਲਈਏ, ਕਿੰਨੀ ਜਗ੍ਹਾ ਦੇ ਵਿੱਚ ਇਹ ਗਰਾਊਂਡ ਤਿਆਰ ਹੋਣਗੇ?
ਤਕਰੀਬਨ ਇਹ ਸੱਤ ਅੱਠ ਕਿੱਲੇ ਨੇ, ਜਿਹੜੇ ਕਿ ਬੜੇ ਵੱਡੇ ਪੱਧਰ ਤੇ ਦੋਨਾਂ ਗਰਾਊਂਡਾਂ ਵਾਸਤੇ, ਫੁੱਟਬਾਲ, ਕਬੱਡੀ, ਹਾਕੀ ਵਾਸਤੇ ਬਹੁਤ ਵਧੀਆ ਨੇ ਤੇ ਵਧੀਆ ਟਰੈਕ ਬਣਨਗੇ।
ਹੂੰ।
ਬਹੁਤ ਜਗ੍ਹਾ ਵਾ ਸਾਡੇ ਵਾਸਤੇ।
ਕਿਹੜੀਆਂ ਕਿਹੜੀਆਂ ਗੇਮਾਂ ਹੋਣਗੀਆਂ ਹੁਣ ਇਹਦੇ ਵਿੱਚ, ਕੀ ਵਿਸ਼ੇਸ਼ਤਾਵਾਂ ਹੋਣਗੀਆਂ ਗਰਾਊਂਡ ਦੀਆਂ?
ਇਹਦੇ ਹਾਕੀ ਗਰਾਊਂਡ ਦੀਆਂ ਵਿਸ਼ੇਸ਼ਤਾਵਾਂ ਤਾਂ ਇਹ ਆ ਬ੍ਰਦਰ, ਪਹਿਲਾਂ ਵੀ ਸਾਡੇ ਗਰਾਊਂਡ ਹੈਗੇ ਨੇ, ਹੁਣ ਵਿਸ਼ੇਸ਼ਤਾ ਇਹ ਆ ਵੀ ਜਿੱਥੇ ਵੀ ਉੱਚਾ ਕਰਨ ਵਾਲਾ ਆਲੇ ਦੁਆਲੇ ਜਾਲੀ ਲੱਗੂਗੀ, ਉਹਨੂੰ ਉੱਚਾ ਕੀਤਾ ਜਾਊਗਾ ਤੇ ਜਿੱਥੇ ਮੀਂਹ ਆਏ ਤੇ ਪ੍ਰੋਬਲਮ ਪੈਦਾ ਹੁੰਦੀ ਸੀ ਉਹ ਹਟਾਈ ਜਾਊਗੀ ਤੇ ਟਰੈਕ ਬਣਨਗੇ ਜਿਹੜੇ ਵਧੀਆ ਟਰੈਕ ਭੱਜਣ ਵਾਸਤੇ ਬਣਾਏ ਜਾਣਗੇ।
ਹੂੰ। ਲੱਗਦਾ ਅਜਿਹੇ ਗਰਾਊਂਡਾਂ ਦੀ ਲੋੜ ਆ ਆਪਣੇ ਪਿੰਡਾਂ ਨੂੰ ਲਾ ਲਈਏ, ਪੰਜਾਬ ਨੂੰ ਲਾ ਲਈਏ, ਵੱਖ-ਵੱਖ ਪਿੰਡਾਂ ਨੂੰ।
ਨਹੀਂ ਨਹੀਂ
ਨਸ਼ੇ ਦੀ ਗੱਲ ਕਰਦੇ ਹਾਂ, ਜਦੋਂ ਨੌਜਵਾਨ ਗਰਾਊਂਡਾਂ ਦੇ ਨਾਲ ਜੁੜਨਗੇ, ਨਸ਼ੇ ਤੋਂ ਦੂਰ ਹੋ ਜਾਣਗੇ।
ਬ੍ਰਦਰ, ਇਹੀ ਆ ਨਾ, ਜਦੋਂ ਕੋਈ ਵੀ ਚੀਜ਼ ਆ, ਜਦੋਂ ਆਪਾਂ ਬੱਚਾ ਖੇਡਦਾ ਵਾ ਤਾਂ ਉਹਦਾ ਧਿਆਨ ਮੱਲੋ ਮੱਲੀ ਹੋਰ ਚੀਜ਼ਾਂ ਵੱਲੋਂ ਹਟਦਾ ਤੇ ਉਹ ਖੇਡਾਂ ਵੱਲ ਧਿਆਨ ਜਾਂਦਾ।
ਹੂੰ।
ਇਹ ਜਿੰਨੇ ਪਿੰਡਾਂ ਦੇ ਵਿੱਚ ਗਰਾਊਂਡ ਹੋਣਗੇ ਤੇ ਉਦੋਂ ਜ਼ਿਆਦਾ ਨਸ਼ਾ ਘਟੂਗਾ। ਮਤਲਬ ਇਹ ਆ ਵੀ ਜਿੰਨੇ ਗਰਾਊਂਡ ਬਣਨਗੇ ਤੇ ਉਨਾ ਹੀ ਨਸ਼ੇ ਦਾ ਖਾਤਮਾ ਕੀਤਾ ਜਾਊਗਾ।
ਕਿਵੇਂ ਲੱਗਦਾ ਪੰਜਾਬ ਸਰਕਾਰ ਦੀ ਜੇ ਗੱਲ ਕਰ ਲਈਏ, ਕੰਮਾਂ ਦਾ ਕਿਵੇਂ ਲੱਗ ਰਿਹਾ ਉਹਨਾਂ ਦਾ?
ਨਹੀਂ, ਕੰਮ ਬਹੁਤ ਵਧੀਆ ਨੇ ਜੀ। ਦੇਖੋ, ਦੋ ਚੀਜ਼ਾਂ ਹੁੰਦੀਆਂ ਨੇ, ਜੇ ਨਿੰਦਿਆ ਹੁੰਦੀ ਆ ਤਾਂ ਇਹਦਾ ਮਤਲਬ ਕੋਈ ਕੰਮ ਕਰ ਰਹੇ ਨੇ ਤਾਂ ਨਿੰਦਿਆ ਹੁੰਦੀ ਆ।
ਜੀ।
ਸੋ ਮੈਂ ਇਹੀ ਬੇਨਤੀ ਕਰਦਾ ਵੀ ਚਲੋ ਲੱਗੇ ਰਹਿਣ, ਦੱਬ ਕੇ ਕੰਮ ਕਰਨ ਐਮਐਲਏ ਸਾਹਿਬ ਤੇ ਸਰਕਾਰ, ਤੇ ਆਉਣ ਵਾਲਾ ਜਿਹੜਾ ਸਮਾਂ ਦੱਸੂਗਾ, ਆਉਣ ਵਾਲੇ ਦੁਬਾਰੇ ਫੇਰ ਸਰਕਾਰ ਰਿਪੀਟ ਕਰੂਗੀ।
Thank
ਮੰਗ ਕੀ ਕਰੀਏ ਤੁਸੀਂ ਐਮਐਲਏ ਸਾਹਿਬ ਤੋਂ ਅੱਜ?
ਮੰਗ ਅਸੀਂ ਇਹ ਕੀਤੀ ਆ ਵੀ ਜਿਹੜਾ ਸਾਡੇ ਇਕਤਾਲੀ ਲੱਖ ਲੱਗਣਾ, ਬਹੁਤ ਧੰਨਵਾਦ ਆ, ਪਰ ਸਾਡੇ ਜਿਹੜੀ ਹਾਕੀ ਆ ਉਹ ਸਾਡੇ ਪਿੰਡ ਦੀ ਜਿੰਦ ਜਾਨ ਆ, ਉਹਦੇ ਲਈ ਅਸੀਂ ਟਰਫ ਦੀ ਬੇਨਤੀ ਕੀਤੀ ਆ ਤੇ ਐਮਐਲਏ ਸਾਹਿਬ ਨੇ ਵੀ ਇਹ ਵਾਅਦਾ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਟਰਫ ਲਾਈ ਜਾਊਗੀ ਤੇ ਬੱਚਿਆਂ ਦੇ ਲਈ ਵਧੀਆ ਉਪਰਾਲਾ ਕੀਤਾ ਜਾਊਗਾ।
thank you.